Chandigarh ਪ੍ਰਸ਼ਾਸਨ ਦੀ ਹੁਣ ਗਾਜ ਜਿਹੜੀ ਹੈ ਉਹ ਛੱਬੀ ਸੈਕਟਰ ਦੇ ਕਲੱਬਾਂ ਦੇ ਉੱਤੇ ਵੀ ਡਿੱਗਦੀ ਹੋਈ ਹੁਣ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਛੱਬੀ ਸੈਕਟਰ ਦੇ ਕਲੱਬ ਕਾਲਾ ਘੋੜਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕੁਝ ਸਮਾਂ ਪਹਿਲਾਂ ਪ- ਚੰਡੀਗੜ੍ਹ ਪ੍ਰਸ਼ਾਸਨ ਦੇ ਅਫਸਰ ਜਿਹੜੇ ਨੇ ਉਸ ਕਲੱਬ ਨੂੰ ਸੀਲ ਕਰਨ ਪਹੁੰਚ ਗਏ ਸੀਗੇ, ਪਰ ਹਾਲੇ ਜਿਹੜਾ ਇਸ ਕਲੱਬ ਨੂੰ ਸੀਲ ਨਹੀਂ ਕੀਤਾ ਗਿਆ। ਕਾਰਨ ਕੀ ਦੱਸਿਆ ਗਿਆ ਇਸ ਕਲੱਬ ਨੂੰ ਸੀਲ ਕਰਨ ਦਾ, ਇਸ ਬਾਬਤ ਗੱਲ ਕਰਨ ਲਈ ਇਸ ਕਲੱਬ ਦੇ ਮਾਲਕ ਅ, ਸਾਡੇ ਨਾਲ ਮੌਜੂਦ ਨੇ, ਨਾਲ ਉਹਨਾਂ ਦੇ ਵਕੀਲ ਸਾਹਿਬ ਮੌਜੂਦ ਨੇ। ਪਹਿਲੇ ਮਾਲਕ ਸਾਹਿਬ ਨਾਲ ਗੱਲ ਕਰਾਂਗੇ। ਸੋ ਅ, ਕਿੱਦਾਂ ਦੇਖਿਆ ਜਾਵੇ ਕਿ ਚੰਡੀਗੜ੍ਹ ਹੁਣ ਪ੍ਰਸ਼ਾਸਨ ਜਿਹੜਾ ਹੈ, ਚੰਡੀਗੜ੍ਹ ਦੇ ਜਿਹੜੇ ਕਲੱਬਸ ਨੇ ਉਹਨਾਂ ਦੇ ਉੱਤੇ ਗਾਜ ਸੁੱਟ ਰਿਹਾ ਹੈ? ਸੁਣਨ ਚ ਇਹ ਵੀ ਆਇਆ ਤੁਹਾਡੇ ਕਲੱਬ ਨੂੰ ਅੱਜ ਸੀਲ ਕਰਨ ਇੱਥੇ ਪਹੁੰਚੇ ਸੀ, ਪਰ ਸੀਲ ਨਹੀਂ ਕੀਤਾ ਗਿਆ। ਕੀ ਕਾਰਨ ਦੱਸਿਆ ਗਿਆ ਤੁਹਾਡੇ ਕਲੱਬ ਨੂੰ ਸੀਲ ਕਰਨ ਦਾ?
ਅੱਜ ਨਾ ਮੇਰੇ ਤੋਂ ਇਹ ਸਾਨੂੰ ਨਾ ਇੱਕ ਨੋਟਿਸ ਮਿਲਿਆ ਸੀ ਕਿ ਤੁਹਾਡੇ ਉੱਥੇ ਨਾ ਗਿਆਰਾਂ ਵਾਇਓਲੇਸ਼ਨਸ ਹੈ ਪੂਰੀ ਬਿਲਡਿੰਗ ਦੇ ਵਿੱਚ, ਤੇ ਗਿਆਰਾਂ ਵਿੱਚੋਂ ਨਾ ਅਸੀਂ ਅੱਠ ਰਿਮੂਵ ਕਰਤੀਆਂ ਜਦੋਂ ਸਾਨੂੰ ਨੋਟਿਸ ਮਿਲੇ। ਜਿਹੜੇ ਕੇਸ ਚੱਲ ਰਿਹਾ ਸੀ ਸਾਡੇ ਐਸਡੀਐਮ ਨੂੰ, ਐਸਡੀਐਮ ਈਸਟ ਨੇ ਸਾਨੂੰ ਡੇਟ ਦਿੱਤੀ ਹੋਈ ਹੈ ਗਿਆਰਾਂ ਤਰੀਕ ਦੀ, ਗਿਆਰਾਂ ਜਨਵਰੀ ਦੀ ਡੇਟ ਹੈਗੀ ਹੈ ਜਦੋਂ ਸਾਨੂੰ ਰਿਪੋਰਟ ਕਰਨਾ ਸੀਗਾ। ਅਸੀਂ ਇਹਨਾਂ ਦੀ ਇਨਸਪੈਕਸ਼ਨ ਕਰਾਈ, ਜਿਹਦੇ ਚੋਂ ਗਿਆਰਾਂ ਚੋਂ ਉਹਨਾਂ ਨੇ ਸੱਤ ਚੀਜ਼ਾਂ ਦਾ ਆਲਰੇਡੀ ਲਿਖ ਦਿੱਤਾ ਕਿ ਹਾਂਜੀ, ਰੈਕਟੀਫਾਈ ਹੋ ਗਈ ਹੈ। ਸਾਨੂੰ ਅਸੀਂ ਚੀਜ਼ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਦੇਖੋ, ਅਸੀਂ ਅਸੀਂ ਸੀਰੀਅਸ ਹਾਂ, ਅਸੀਂ ਐਡਮਿਨਿਸਟ੍ਰੇਸ਼ਨ ਦੇ ਨਾਲ ਹਾਂ, ਅਸੀਂ ਉਹਨਾਂ ਦੇ ਮੁਤਾਬਿਕ ਕੰਮ ਕਰਨਾ ਚਾਹੁੰਦੇ ਹਾਂ। ਹੁਣ ਮੇਨ ਇੱਕ ਗੱਲ ਹੋ ਰਹੀ ਹੈ ਛੱਤ ਦੀ। ਛੱਤ ਦਾ ਕੇਸ ਜਿਹੜਾ ਹੈ, ਕਕੂਨਾ ਦਾ ਕੇਸ ਸੀਗਾ, ਉਹਦੇ ਵਿੱਚ ਹਾਈ ਕੋਰਟ ਨੇ ਹਲੇ ਸਟੇ ਦਿੱਤਾ ਹੋਇਆ ਹੈ। ਦਸ ਜਨਵਰੀ ਨੂੰ ਉਹਦੀ ਡੇਟ ਹੈ, ਨੌਂ ਜਨਵਰੀ ਨੂੰ ਮੇਰੇ ਉਹਨਾਂ ਦੀ ਡੇਟ ਹੈ। ਅੱਜ ਜਦੋਂ ਕੱਲ ਸ਼ਾਮ ਨੂੰ ਸਾਨੂੰ ਇੱਕ ਮੈਸੇਜ ਮਿਲਿਆ ਕਿਸੇ ਥਰੂ ਕਿ ਜੀ ਤੁਹਾਡੀ ਕੱਲ ਸਵੇਰੇ ਅਸੀਂ ਸੀਲ ਕਰਨਾ ਹੈ। ਤੇ ਅਸੀਂ ਸਾਨੂੰ ਦੱਸੋ, ਸਾਨੂੰ ਕੋਈ ਨੋਟਿਸ ਤਾਂ ਦੇ ਦਿਓ ਕਿ ਟਾਈਮ ਦੇ ਦਿਓ ਕਿ ਕਿਸ ਵਿੱਚ ਸੀਲ ਕਰਨ ਆ ਰਹੇ ਹੋ। ਕਹਿੰਦੇ ਜੀ ਉਹ ਸਵੇਰੇ ਦੱਸਾਂਗੇ ਤੁਹਾਨੂੰ ਕਿਸ ਲਈ ਸੀਲ ਕਰਨ ਆ ਰਹੇ ਹਾਂ ਹੁਣ, ਠੀਕ ਹੈ, ਸਾਡੇ ਕੋਲ ਆਰਡਰ ਹੈ। ਤੇ ਕੇ ਦੇਖਿਆ ਤੇ ਸਾਡੇ ਸਟਾਫ ਜਿੰਨਾ, ਕਿਉਂਕਿ ਮੇਰੇ ਤਿੰਨ ਰੈਸਟੋਰੈਂਟ ਹੈਗੇ ਨੇ ਚੰਡੀਗੜ੍ਹ ਦੇ ਕਾਲਾ ਘੋੜਾ ਦੇ, ਤੇ ਅਸੀਂ ਸਾਰਾ ਸਟਾਫ ਨੂੰ ਇੱਥੇ ਆ ਗਿਆ ਕਿ ਸਰ, ਸਾਡੀ ਤੇ ਰੋਜੀ ਰੋਟੀ ਹੈ, ਸਾਨੂੰ ਆਉਣ ਦਿਓ। ਤੇ ਅਸੀਂ ਉਹਨਾਂ ਦੀ ਰਿਕੁਐਸਟ ਸੁਣ ਲਈ ਤੇ ਉਹ ਸਾਰੇ ਇਕੱਠੇ ਇਕੱਠੇ ਹੋ ਗਏ। ਉਸ ਤੋਂ ਬਾਅਦ ਅਸੀਂ ਇੱਕ ਛੋਟੀ ਜਿਹੀ ਚੀਜ਼ ਜਾਨਣਾ ਚਾਹੁੰਦੇ ਹਾਂ। ਮੈਂ ਇਸ ਜਗ੍ਹਾ ਦਾ ਨਾ ਪ੍ਰਧਾਨ ਹੈਗਾ ਜੀ ਰੈਸਟੋਰੈਂਟ ਤੇ ਕਲੱਬ ਦਾ। ਇੰਨੇ ਰੈਸਟੋਰੈਂਟ ਕਲੱਬ ਹੈਗੇ ਨੇ ਜਾਂ ਦੂਸਰੀ ਬਿਲਡਿੰਗ ਹੈ ਸੱਤ ਛੱਬੀ ਦੀਆਂ, ਸਾਰੀਆਂ ਦੀਆਂ ਕਵਰਡ ਨੇ, ਸਾਰਿਆਂ ਦਾ ਕੋਰਟਯਾਰਡ ਕਵਰਡ ਹੈ ਔਰ ਕਈਆਂ ਦਾ ਤਾਂ ਕੰਕਰੀਟ ਹੈ। ਮੇਰਾ ਇੱਕ ਬੰਦਾ, ਜਿੱਥੇ ਹਾਈ ਕੋਰਟ ਨੇ ਇਹ ਗੱਲ ਕੀਤੀ ਸੀ ਕਿ ਇੱਥੇ ਰਿਟਰੈਕਟੇਬਲ ਤੁਸੀਂ ਅਲਾਉ ਕਰ ਸਕਦੇ ਹੋ, ਜਿਹੜੀ ਉਹਨੂੰ ਅਸੀਂ ਟੈਂਪਰੇਰੀ ਗਿਣਿਆ ਜਾਂਦਾ ਹੈ, ਕਿ ਅਲਾਉ ਕਰ ਸਕਦੇ ਹਾਂ। ਹਲੇ ਉਹ ਕੀਤਾ ਨਹੀਂ, ਉਹਨਾਂ ਨੇ ਕਹਿ ਸਕਦੇ ਕਰ ਸਕਦੇ ਹਾਂ, ਅਸੀਂ ਉਹਦੇ ਵੱਲ ਥਿੰਕਿੰਗ ਕਰ ਸਕਦੇ ਹਾਂ।
ਮੇਰੀ ਸੁਝਾਅ ਕੋਰਟ ਵੱਲੋਂ ਦਿੱਤਾ ਗਿਆ ਸੀਗਾ।
ਹਾਂਜੀ, ਲੇਕਿਨ ਮੈਂ ਇੱਕ ਛੋਟੀ ਜਿਹੀ ਗੱਲ ਜਾਣਨਾ ਕਿ why me only? Do it for everybody, do it for everybody, I am there, right? ਤੁਸੀਂ ਮੈਨੂੰ ਕੱਲਾ ਕਿਉਂ ਟਾਰਗੇਟ ਬਣਾਇਆ? ਕੋਈ ਸੈਟ ਮਾਰਕ ਕਰਨਾ ਚਾਹੁੰਦੇ ਹੋ ਕਿ ਪ੍ਰਧਾਨ ਦੀ ਉਡਾਤੀ ਹੈ ਤੇ ਉਸ ਤੋਂ ਬਾਅਦ ਬਾਕੀ ਸਭ ਦੀ ਉਡਾਵਾਂਗੇ? ਕੋਈ ਇਸ ਤਰ੍ਹਾਂ ਸੈਟਅਪ ਮੈਨੂੰ, ਮੈਂ ਕਿਉਂ ਇਹਦਾ ਸਫਰਰ ਬਣਾ ਕੱਲਾ? ਮੈਂ ਕਹਿ ਰਿਹਾ ਜੇ ਅਸੀਂ ਸਾਰੇ ਗਲਤ ਹੈਗੇ ਆ, ਤੁਸੀਂ ਸਾਨੂੰ ਬੁਲਾਓ, ਉਹਨਾਂ ਨੂੰ ਬੋਲੋ ਸਾਨੂੰ ਇਹ ਤੀਹ ਦਿਨ ਦਾ ਟਾਈਮ ਦਿੱਤਾ ਤੁਹਾਨੂੰ, ਇਹ ਕਲੀਅਰ ਕਰ ਦਿਓ, ਨਹੀਂ ਤਾਂ ਅਸੀਂ ਖਤਮ ਕਰ ਦੇਣਾ। ਤਾਂ ਕਿ ਸਰ ਇੱਥੇ ਕਰੋੜ ਰੁਪਏ ਲੱਗੇ ਹੋਏ ਨੇ ਔਰ ਇੰਨੇ ਵੱਡੇ EMPLOYEES ਨੇ, ਸਾਰੀ ਪੂਰੀ ਇਸ ਏਰੀਆ ਦੇ ਵਿੱਚ ਪੰਜ ਹਜ਼ਾਰ EMPLOYEES ਨੇ, ਪੰਜ ਹਜ਼ਾਰ ਦੇ ਅੱਗੇ ਪੰਜ ਹਜ਼ਾਰ ਫੈਮਿਲੀ, ਚਾਰ ਚਾਰ ਬੰਦੇ ਦੀ ਫੈਮਿਲੀ ਹੈ, ਵੀਹ ਹਜ਼ਾਰ ਬੰਦਾ ਇਫੈਕਟਡ ਹੋਏਗਾ ਜਿਹਦੀ ਰੋਜੀ ਰੋਟੀ ਹੈ। ਮੇਰੀ ਹੱਥ ਜੋੜ ਕੇ ਬਸ ਸਿਰਫ ਇੰਨੀ ਸੀਗੀ ਜਿਹੜੀ ਡੀਸੀ ਸਾਹਿਬ ਨੇ ਕਬੂਲ ਕਰ ਲਈ।
ਦੋ ਦਿਨ ਦਾ ਵੀ ਟਾਈਮ ਦਿਓ, ਪੰਜ ਦਿਨ ਦਾ ਟਾਈਮ, ਕਿ ਜਿਹਦੇ ਚ ਬਾਕੀ ਜਗ੍ਹਾ ਵੀ ਤੁਹਾਡੇ ਨਾਲ ਆ। ਅਸੀਂ ਅਸੀਂ ਐਸ ਪਰ ਗਵਰਨਮੈਂਟ ਲਾਜ਼ ਕਰਨਾ ਚਾਹੁੰਦੇ ਹਾਂ, ਅਸੀਂ ਬਿਲਡਿੰਗ ਬਾਈ ਲਾਜ਼ ਦੇ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਬਿਲਕੁਲ ਸ਼ਾਂਤੀਪੂਰਵਕ, ਅਸੀਂ ਬਿਜ਼ਨਸਮੈਨ ਆ, ਅਸੀਂ ਨਹੀਂ ਲੜਨਾ ਕਿਸੇ ਨਾਲ। ਸਾਡਾ ਮਕਸਦ ਹੈ ਸਾਨੂੰ ਥੋੜ੍ਹਾ ਟਾਈਮ ਦਿੱਤਾ ਜਾਏ ਔਰ ਜਿਸ ਦੇ ਖਾਤਰ ਅਸੀਂ ਇਹ ਸਾਰੀ ਚੀਜ਼ ਰਿਮੂਵ ਕਰੀਏ ਔਰ ਰਿਮੂਵ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਈਏ, ਜੀ ਲਓ ਜੀ, ਅਸੀਂ ਕਰ ਦਿੱਤੀ ਹੈਗੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਜੀ, ਹਲੇ ਕਲੱਬ ਆ ਰਹੇ ਨੇ, ਉਹਨਾਂ ਨੂੰ ਸਾਨੂੰ ਰਜਿਸਟਰ ਨੰਬਰ ਵੀ ਦੇ ਰਹੇ ਨੇ, ਉਹ- ਉਹਨਾਂ ਦਾ ਸਾਰਾ ਕਵਰਡ ਹੈ। ਉਹਨਾਂ ਦੀ ਬੇਸਮੈਂਟਸ ਵੀ ਬੜੀਆਂ ਜਿਹੜੀਆਂ ਇਲੀਗਲ ਹੈਗੀਆਂ ਨੇ।
ਪਰ ਇਸ ਦੇ ਨਾਲ ਕੀ ਇਸ ਕਾਰਵਾਈ ਦੇ ਨਾਲ ਤੁਹਾਡੇ ਲਾਇਸੈਂਸ ਦੇ ਉੱਤੇ ਜਾਂ ਕਿਸੇ ਹੋਰ ਚੀਜ਼ਾਂ ਦੇ ਉੱਤੇ ਵੀ ਫਰਕ ਪੈ ਰਿਹਾ ਹੈ?
ਦੇਖੋ ਜੀ, ਲਾਇਸੈਂਸ ਜਦੋਂ ਇਹ ਸੀਲ ਹੋਏਗਾ ਤੇ ਕੰਮ ਤਾਂ ਅਸੀਂ ਕਰ ਹੀ ਨਹੀਂ ਸਕਦੇ। ਸਾਡਾ ਐਕਸਾਈਜ਼ ਦਾ ਲਾਇਸੈਂਸ, ਕਿਉਂਕਿ ਸਾਨੂੰ ਹਲੇ ਕੋਈ ਇੱਥੋਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਸ਼ਾਇਦ ਉੱਥੇ ਵੀ ਕੈਂਸਲ ਕਰਨ ਵਾਸਤੇ ਐਪਲੀਕੇਸ਼ਨ ਦੇ ਸਕਦੇ ਨੇ। ਤੇ ਐਕਸਾਈਜ਼, ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਜਿਹੜੇ ਡੀਸੀ ਸਾਹਿਬ ਨੇ, ਤੇ ਡੀਸੀ ਸਾਹਿਬ ਐਡਮਿਨਿਸਟ੍ਰੇਸ਼ਨ ਵੀ ਕਲੀਅਰ ਕਰਦੇ ਨੇ, ਬਿਲਡਿੰਗ ਬਾਈ ਡਿਸਟ੍ਰਿਕਟ ਮੈਜਿਸਟ੍ਰੇਟ, ਰਾਈਟ? ਤੇ ਉਹਨਾਂ ਨੇ ਬਿਲਡਿੰਗ ਵਾਲਿਆਂ ਨੂੰ ਤਾਂ ਉਹਨਾਂ ਵਾਸਤੇ ਐਕਸਾਈਜ਼ ਨੂੰ ਆਰਡਰ ਕਰਨਾ, ਐਕਸਾਈਜ਼ ਕਮਿਸ਼ਨਰ ਨੇ ਹੈਗੇ ਨੇ, ਇੱਕ ਆਰਡਰ ਕਰਨਾ ਕਿ ਇਹਦਾ ਨਾਲ ਲਾਇਸੈਂਸ ਕੈਂਸਲ ਕੀਤਾ ਜਾਏ, ਬਸ ਕਰ ਦੇਣਾ ਕੈਂਸਲ। ਤੇ ਇਹ ਸਾਰੀ ਚੀਜ਼ਾਂ ਜਿੰਨੇ ਵੀ ਡਿਪਾਰਟਮੈਂਟਸ ਨੇ, ਉਹ ਕੈਂਸਲ ਕਰ ਸਕਦੀਆਂ ਨੇ, ਲੇਕਿਨ ਸਰ ਦੇ ਕਹਿਣ ਤੇ। ਲੇਕਿਨ but sir being a very genuine D C sir ਨੇ ਮੇਰੀ ਸਾਡੀ ਬੜੀ ਹੱਥ ਜੋੜ ਕੇ ਬੇਨਤੀ ਸੁਣ ਲਈ। ਉਹਨੇ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ। ਐਂਡ ਆਲਦੋ ਇਹ ਦੇਖੋ, ਕਰੋੜ ਰੁਪਏ, ਇੱਕ ਕਰੋੜ, ਮਤਲਬ ਅੱਜ ਜਿਹੜੀ ਲਗਾਨ ਜਾਓ ਛੱਤ ਤੇ ਸੱਤਰ ਪਝੱਤਰ ਲੱਖ ਰੁਪਏ, ਪੰਜਾਹ ਲੱਖ ਰੁਪਏ ਤੋਂ ਸਟਾਰਟ ਹੁੰਦੀ, ਸੱਤਰ ਪਝੱਤਰ ਲੱਖ ਰੁਪਏ ਤੱਕ ਜਾਂਦੀ ਹੈ। ਇਹਨੂੰ ਰਿਮੂਵ ਕਰਨ ਵਾਸਤੇ ਵੀ ਟੈਕਨੀਕਲ ਚੀਜ਼ ਚਾਹੀਦੀ ਹੈ, ਇੰਨਾ ਇੰਨਾ ਆਸਾਨ ਨਹੀਂ ਹੈਗਾ। ਤੇ ਹੁਣ ਇਹਨੂੰ ਬੁਲਾਇਆ ਬੰਦੇ ਨੂੰ, ਦਿੱਲੀਓਂ ਬੰਦੇ ਆਉਂਦੇ ਨੇ, ਇੱਥੇ ਤਾਂ ਆਉਂਦੇ ਨਹੀਂਗੇ। ਤੇ ਹੁਣ ਉਹ ਬੰਦੇ ਨੂੰ ਬੁਲਾਇਆ, ਅੱਜ ਸ਼ਾਮ ਤੱਕ ਪਹੁੰਚ ਜਾਣਗੇ। ਅਸੀਂ ਅਸ਼ੋਰ ਕੀਤਾ ਉਹਨਾਂ ਨੂੰ ਕਿ ਸਾਡੀ ਇੰਟੈਂਸ਼ਨਸ ਤੁਹਾਨੂੰ ਨਜ਼ਰ ਆ ਜਾਏਗੀ ਕਿ ਕਲੀਅਰ ਹੈਗੀ ਨੇ। ਅਸੀਂ we are not going any against the bylaws, that's.
ਸੋ ਸਾਡੇ ਨਾਲ ਅ, ਵਕੀਲ ਸਾਹਿਬ ਵੀ ਮੌਜੂਦ ਨੇ ਜੋ ਇਸ ਕਲੱਬ ਦੇ ਕੇਸ ਨੂੰ ਵੀ ਡੀਲ ਕਰ ਰਹੇ ਨੇ। ਵਕੀਲ ਸਾਹਿਬ, ਅ, ਕੀ ਇਹਦੇ ਵਿੱਚ ਹੁਣ ਅੱਗੇ ਹੁਣ ਕਿਸ ਤਰੀਕੇ ਕਾਰਵਾਈ ਹੋਏਗੀ? ਐਸਡੀਓ ਅੱਜ ਸੀਲ ਕਰਨ ਪਹੁੰਚ ਗਏ ਸੀਗੇ, ਕਿਸ ਤਰੀਕੇ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ? ਕੋਈ ਕਹਿ ਰਹੇ ਨੇ ਕਿ ਕਾਫੀ ਨੁਕਸਾਨ ਜਿਹੜਾ ਉਸਦਾ ਅ, ਇੱਕ ਕਲੱਬ ਦੇ ਓਨਰ ਦਾ ਹੋ ਜਾਂਦਾ।
ਬੇਸਿਕਲੀ ਜੀ, ਜਿਹੜਾ ਕਲੱਬ ਦਾ ਓਨਰ ਹੈ, ਕਰੋੜਾਂ ਰੁਪਏ ਲਾ ਕੇ ਇਹਨੂੰ ਤਿਆਰ ਕਰਦਾ ਹੈ। ਪਹਿਲਾਂ ਤਾਂ ਢਾਈ ਤੋਂ ਤਿੰਨ ਕਰੋੜ ਰੁਪਏ ਲੱਗਦਾ ਜੀ ਕਲੱਬ ਨੂੰ ਤਿਆਰ ਕਰਨ ਲਈ। ਢਾਈ ਤੋਂ ਤਿੰਨ ਕਰੋੜ ਦੇ ਬਾਅਦ ਉਹਨੂੰ ਚਲਾਉਣ ਲਈ ਬਹੁਤ ਮੁਸ਼ੱਕਤ ਕਰਦਾ, ਤਾਂ ਜਾ ਕੇ ਇੱਕ ਕਲੱਬ ਚੱਲਦਾ। ਤੇ ਪ੍ਰਸ਼ਾਸਨ ਉਸ ਟਾਈਮ ਹਰ ਡਿਪਾਰਟਮੈਂਟ ਨੂੰ ਕਹਿੰਦੀ ਜੀ ਐਨਓਸੀ ਲੈਣੀ ਜ਼ਰੂਰੀ ਹੈ ਜੇ ਤੁਸੀਂ ਲਿਕਰ ਲਾਇਸੈਂਸ ਲੈਣਾ। ਪੰਦਰਾਂ ਪੰਦਰਾਂ ਲੱਖ ਰੁਪਏ ਦੀ ਲਿਕਰ ਲਾਇਸੈਂਸ ਹੈ। ਫਿਰ ਉਹਦੇ ਬਾਅਦ ਬਹੁਤ ਤਰੀਕੇ ਦੀਆਂ ਐਨਓਸੀਆਂ, ਜਿੱਦਾਂ ਫਾਇਰ ਡਿਪਾਰਟਮੈਂਟ ਤੋਂ, ਫੂਡ ਡਿਪਾਰਟਮੈਂਟ ਤੋਂ, ਫਿਰ ਸਟੇਟ ਆਫਿਸ ਤੋਂ, ਹਰ ਤਰੀਕੇ ਤੋਂ ਬਿਲਡਿੰਗ ਦੀ ਪਹਿਲਾਂ ਐਨਓਸੀ ਲਿੱਤੀ ਜਾਂਦੀ ਹੈ। ਜਦ ਇਹ ਸਾਰੀਆਂ ਐਨਓਸੀਆਂ ਪਹਿਲਾਂ ਦਿੱਤੀਆਂ ਜਾਂਦੀਆਂ, ਉਹਦੇ ਬਾਅਦ ਲਿਕਰ ਲਾਇਸੈਂਸ ਇਸ਼ੂ ਕਰਿਆ ਜਾਂਦਾ ਹੈ। ਤੇ ਫਿਰ ਅੱਜ ਇਹ ਸੀਲਿੰਗ ਦੇ ਆਰਡਰ ਕਿਉਂ ਦਿੱਤੇ ਗਏ, ਜਦ ਇਹਦੀ ਇਨਸਪੈਕਸ਼ਨ ਪਹਿਲਾਂ ਵੀ ਹੋ ਸਕਦੀ ਹੈ ਜਦ ਤੁਸੀਂ ਦੇ ਰਹੇ ਹੋ, ਜਾਂ ਉਹਦੇ ਬਾਅਦ ਤੁਸੀਂ ਰੈਂਡਮਲੀ ਚੈੱਕ ਕਰ ਸਕਦੇ ਹੋ? ਇਹ ਚੀਜ਼ਾਂ ਔਨ the spot ਕਿਉਂ ਕਰੀਆਂ ਜਾ ਰਹੀਆਂ? ਜੇ ਹੁਣ ਤੁਸੀਂ ਅੱਜ ਦੇਖੋ ਜੀ, ਇਹਨਾਂ ਦਾ ਕੇਸ ਵੀ ਚੱਲ ਰਿਹਾ ਇਹਦੇ ਅੰਦਰ, ਆਲਰੇਡੀ ਪੈਂਡਿੰਗ ਹੈ। ਜਦ ਇਹਨਾਂ ਨੂੰ ਗਿਆਰਾਂ ਜਨਵਰੀ ਦਾ ਟਾਈਮ ਦਿੱਤਾ ਗਿਆ ਹੈ, ਐਟ ਲੀਸਟ ਗਿਆਰਾਂ ਜਨਵਰੀ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ ਜਾਏ, ਸੋ that ਕਿ ਆਪਣੀ ਜਿਹੜੀ ਵਾਇਲੇਸ਼ਨਸ ਹੈ ਕਲੀਅਰ ਕਰਕੇ ਉੱਥੇ ਦੇ ਸਕਣ। ਹੁਣ ਦੇਖਿਆ ਜਾਏ, ਤੁਸੀਂ ਇੱਕ ਦਿਨ ਪਹਿਲਾਂ ਸੀਲਿੰਗ ਦੇ ਆਰਡਰ ਕੱਢ ਦਿਓ, ਸੀਲਿੰਗ ਦੇ ਆਰਡਰ ਕੱਢਣ ਦੇ ਬਾਅਦ ਤੁਸੀਂ ਸਵੇਰੇ ਸੀਲਿੰਗ ਲਈ ਬੰਦੇ ਭੇਜ ਦਿਓ। ਹੁਣ ਜੇ ਸੀਲਿੰਗ ਦੇ ਬੰਦੇ ਆਏ ਆ, ਇੱਕ ਬੰਦਾ ਜਿਹੜਾ ਬਿਜ਼ਨਸਮੈਨ ਹੈ, ਉਹ ਇੱਕਦਮ ਤੋਂ ਘਬਰਾ ਜਾਂਦਾ। ਤੇ ਹੁਣ ਜੇ ਘਬਰਾਉਣ ਵਾਲੀ ਗੱਲ ਤੁਸੀਂ ਦੇਖਿਆ ਜਾਏ, ਡੇਢ ਦੋ ਸੌ EMPLOYE ਹੁੰਦਾ, ਡੇਢ ਦੋ ਸੌ EMPLOYE ਨੂੰ ਅਨਇੰਪਲੋਇਡ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ। ਤੇ ਅੱਜ ਜੇ ਆਪਾਂ ਗੱਲ ਕਰੀਏ, ਕੋਰਟ ਵੀ ਇਹ ਕਹਿੰਦਾ ਕਿ at least thirty days time to be given to any person so that they can take up a legal remedy. ਹੁਣ ਸਪੋਜ਼ ਕਿਸੇ ਨੇ ਹਾਇਰ ਕੋਰਟ ਜਾਣਾ ਹੈ, ਤੁਸੀਂ ਤਾਂ ਸੀਲ ਦੇ ਆਰਡਰ ਲੈ ਕੇ ਆ ਗਏ ਜੀ, ਸੀਲ ਲਾ ਕੇ ਚਲੇ ਜਾਓਗੇ ਤੇ ਬੰਦਾ ਕਿੱਥੇ ਜਾਊਗਾ? ਬਿਜ਼ਨਸ ਤਾਂ ਬੰਦ ਹੋ ਗਿਆ। ਐਟਲੀਸਟ ਟਾਈਮ ਦਿਓ, ਤੁਸੀਂ ਉਹਨੂੰ ਨੋਟਿਸ ਕੱਢੋ ਕਿ ਵੀ ਅਸੀਂ ਤੁਹਾਡਾ ਦਸ ਦਿਨ ਬਾਅਦ, ਵੀਹ ਦਿਨ ਬਾਅਦ, ਤੀਹ ਦਿਨ ਬਾਅਦ ਕਿ ਇਹਨੂੰ ਬੰਦ ਕਰਨ ਲੱਗੇ ਹਾਂ।
ਤੇ ਹੁਣ ਅੱਗੇ ਕੀ ਕਾਰਵਾਈ ਤੁਸੀਂ ਕਰੋਗੇ? ਹੁਣ ਕਿਸ ਤਰੀਕੇ ਨਾਲ ਅੱਗੇ ਵਧੋਗੇ? ਕਿ ਤੁਸੀਂ ਕਹਿ ਰਹੇ ਹੋ ਕਿ ਕੋਰਟ ਦੇ ਵਿੱਚ ਆਲਰੇਡੀ ਇਹ ਕੇਸ ਚੱਲ ਰਿਹਾ ਹੈ।
ਸਰ, ਇਦਾਂ ਹੈ ਕਿ ਸਟੇਟ ਆਫਿਸ ਦੇ ਅੰਦਰ ਕੇਸ ਚੱਲ ਰਿਹਾ ਵਾਇਲੇਸ਼ਨ ਦਾ। ਵਾਇਲੇਸ਼ਨ ਦੇ ਅੰਦਰ ਗਿਆਰਾਂ ਵਾਇਲੇਸ਼ਨ ਹੈ ਜੋ ਅੱਠ ਵਾਇਲੇਸ਼ਨ ਇਹਨੂੰ ਬੰਦ ਕਰਤੀਆਂ ਗਈਆਂ ਸੀਗੀਆਂ, ਤੇ ਜਿਹੜੀਆਂ ਹੋਰ ਵਾਇਲੇਸ਼ਨਸ ਰਹਿ ਗਈਆਂ, ਤਿੰਨ ਵਾਇਲੇਸ਼ਨ, ਉਹਨੂੰ ਰਿਮੂਵ ਕਰਕੇ ਅਸੀਂ ਇੱਕ ਪ੍ਰਪੋਜ਼ਡ ਨਵਾਂ ਬਿਲਡਿੰਗ ਵਾਇਲੇਸ਼ਨ ਜਿਹੜੀ ਹ- ਹਟਾ ਕੇ ਉਹਨਾਂ ਨੂੰ ਨਕਸ਼ਾ ਦੇਵਾਂਗੇ, ਜਿਹਦੇ ਕਰਕੇ ਉਹ ਆ ਕੇ ਚੈੱਕ ਕਰ ਸਕਦੇ ਹੈ ਕਿ ਜਿ- ਜੋ ਵੀ ਅਸੀਂ ਆਸ਼ਵਾਸਨ ਦਿੱਤਾ ਹੈ ਉਹਨਾਂ ਨੂੰ ਕਿ ਰਿਮੂਵ ਕਰਾਂਗੇ, ਬਿਲਡਿੰਗ ਲਾਜ਼ ਦੇ ਹਿਸਾਬ ਨਾਲ ਚੱਲਾਂਗੇ, ਅਸੀਂ ਉਹਨੂੰ ਕਲੀਅਰ ਕਰਕੇ ਬਿਲਡਿੰਗ ਡਿਪਾਰਟਮੈਂਟ ਨੂੰ ਸਬਮਿਟ ਕਰਾਂਗੇ।
ਤੁਸੀਂ ਕਹਿ ਰਹੇ ਹੋ ਕਿ ਜੇ ਛੱਤ ਰਿਮੂਵ ਕਰਦੇ ਹੈ, ਇੱਕ ਕਲੱਬ ਹੈ, ਕਲੱਬ ਦੇ ਵਿੱਚ ਮਿਊਜ਼ਿਕ ਚੱਲਦਾ ਹੈ, ਕਾਫੀ ਆਵਾਜ਼ ਵੀ ਬਾਹਰ ਨੂੰ ਆਏਗੀ, ਫਿਰ ਉਸ ਨੂੰ ਕਿਸ ਤਰੀਕੇ ਪ੍ਰਸ਼ਾਸਨ ਕੰਟਰੋਲ ਕਰੇਗਾ?
ਸਰ, ਇਹੀ ਇਹਦੇ ਵਿੱਚ ਡਾਈਸੀ ਕੁਐਸਚਨ ਹੈ ਕਿ ਜੇ ਅੱਜ ਛੱਤ ਰਿਮੂਵ ਕਰ ਦਿੰਨੇ ਆ ਤੇ ਜੇ ਛੱਤ ਰਿਮੂਵ ਹੋ ਗਈ ਤੇ ਇੱਥੇ ਸਾਊਂਡ ਨੋਇਸ ਪੋਲਿਊਸ਼ਨ ਹੋਊਗੀ। ਹੁਣ ਇੱਕ ਤਰਫ ਤਾਂ ਜੀ ਐਡਮਿਨਿਸਟ੍ਰੇਸ਼ਨ ਇਹ ਕਹਿੰਦਾ ਜੀ ਸਾਢੇ ਤਿੰਨ ਕਰੋੜ ਰੁਪਏ ਦਿਓ, ਇਹਨੂੰ ਪੱਕਾ ਕਰ ਲਓ। ਦੂਜੀ ਤਰਫ ਕਹਿੰਦਾ ਜੀ ਇਹਦੇ ਉੱਪਰ ਟੈਂਪਰੇਰੀ ਸ਼ੈੱਡ ਲੱਗ ਨਹੀਂ ਸਕਦਾ। ਜੇ ਟੈਂਪਰੇਰੀ ਸ਼ੈੱਡ ਲੱਗ ਨਹੀਂ ਸਕਦਾ ਤੇ how it is possible ਤੁਸੀਂ ਸਾਢੇ ਤਿੰਨ ਕਰੋੜ ਰੁਪਏ ਲੈ ਕੇ ਉਹਨੂੰ ਪਰਮਨੈਂਟ ਕਰਨ ਦੀ ਉਹ ਦੇ ਰਹੇ ਹੋ? It means there is a provision. ਤੋ ਮੈਂ ਇਹ ਰਿਕੁਐਸਟ ਕਰਦਾ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੀ ਜਿਹੜੇ ਵੀ ਐਸੋਸੀਏਸ਼ਨ ਹੈ, ਕਲੱਬ ਐਸੋਸੀਏਸ਼ਨ ਹੈ, ਉਹਨਾਂ ਨਾਲ ਬਹਿ ਕੇ ਇੱਕ ਮੀਟਿੰਗ ਕਰੀ ਜਾਏ, ਡੀਸੀ ਸਾਹਿਬ ਨਾਲ ਬਹਿ ਕੇ ਮੀਟਿੰਗ ਕਰਨ ਕਿ ਇਹਦਾ ਰੈਜ਼ੋਲੂਸ਼ਨ ਕੱਢਿਆ ਜਾਏ ਰੈਦਰ ਦੈਨ ਸੀਲਿੰਗ ਦਾ ਬਿਜ਼ਨੈਸਸ। ਜਿੰਨਾ ਅੱਜਕੱਲ ਬਿਜ਼ਨਸ ਦੇ ਅੰਦਰ ਇਫੈਕਟ ਹੋ ਰਿਹਾ, ਉਹਨੂੰ ਸੀਲ ਕਰਨ ਤੋਂ ਬੈਟਰ ਹੈ ਬਹਿ ਕੇ ਉਹਨੂੰ ਸੋਲਵ ਕਰਿਆ ਜਾਏ ਤੇ ਜੋ ਉਹਦਾ ਰੈਜ਼ੋਲੂਸ਼ਨ ਬੈਸਟ ਨਿਕਲਦਾ ਹੈ, ਉਹਨੂੰ ਕਰਿਆ ਜਾਏ।